ਵਡਾਲਾ ਸਾਹਿਬ, ਜਿਹੜਾ ਅੱਜ ਮਾਰਚ ਕੱਢਿਆ ਜਾ ਰਿਹਾ, ਕਿਸ ਮੁੱਦੇ ਨੂੰ ਕੱਢਿਆ ਜਾ ਰਿਹਾ ਤੇ ਕੀ ਮਕਸਦ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਹੋਕਾ ਦਿੰਦਿਆਂ ਅੱਜ ਦਾ ਜਿਹੜਾ ਸਿੱਖ ਨੀਤੀ ਮਾਰਚ ਹੈ, ਉਹ 328 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਚੋਰੀ ਵੇਚੇ ਗਏ, ਤਿੰਨਾਂ ਦੇ ਇਨਸਾਫ ਲਈ। ਦੂਸਰਾ, ਕਈ ਦਹਾਕਿਆਂ ਤੋਂ ਸਾਡੇ ਕੌਮੀ ਯੋਧੇ ਜਿਨ੍ਹਾਂ ਨੇ 30-30 ਸਾਲ ਕਰੀਬਨ ਸਜ਼ਾਵਾਂ ਭੁਗਤੀਆਂ, ਅਜੇ ਵੀ ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਤਿੰਨਾਂ ਦੀ ਰਿਹਾਈ ਵਾਸਤੇ ਇਹ ਅੱਜ ਦਾ ਸਿੱਖ ਨੀਤੀ ਮਾਰਚ ਕੱਢਿਆ ਜਾ ਰਿਹਾ ਹੈ। ਕਿਉਂਕਿ ਪੰਜਾਬ ਦੇ ਵਿੱਚ ਕਾਨੂੰਨ, ਪ੍ਰਸ਼ਾਸਨ ਜਾਂ ਇਹ ਕਹਿ ਲਈਏ ਕਿ ਸਰਕਾਰ ਨਾਂ ਦੀ ਕੋਈ ਚੀਜ਼ ਸਾਨੂੰ ਤਾਂ ਨਜ਼ਰ ਨਹੀਂ ਆ ਰਹੀ। ਅਸੀਂ ਅੱਜ ਇਸ ਮਾਰਚ ਰਾਹੀਂ ਅਮਿਤ ਸ਼ਾਹ, ਮੋਦੀ ਜੀ ਨੂੰ ਕਹਿਣਾ ਚਾਹੁੰਦੇ ਹਾਂ, ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਜਿਵੇਂ ਤੁਸੀਂ ਗੁਜਰਾਤ ਦੇ ਅਜਿਹੇ ਕੇਸਾਂ ਨਾਲ ਮਿਲਦੇ ਜੁਲਦੇ ਬੰਦੇ ਤਾਮਿਲਨਾਡੂ ਦੇ ਸਰਕਾਰਾਂ ਦੇ ਭਰੋਸੇ 'ਚ ਲੈ ਕੇ ਛੱਡੇ ਗਏ ਨੇ, ਤਿਵੇਂ ਉਹਨਾਂ ਕੇਸਾਂ ਦੇ ਨਾਲ ਇਹ ਸੰਬੰਧਿਤ ਸਾਡੇ ਸਿੱਖ ਜਿਹੜੇ ਨੌਜਵਾਨ ਨੇ, ਪਹਿਲਾਂ ਉਹਨਾਂ ਨੇ ਆਪਣੀਆਂ ਜਵਾਨੀਆਂ ਰੋਲੀਆਂ, ਅੱਜ ਬੁਢੇਪਾ ਰੋਲਦੇ ਪਏ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਏ, ਫਰਾਕ ਦਿਲੀ ਵਿਖਾਈ ਜਾਏ। ਤੇ ਜਿਹੜੇ ਲੋਕ ਪੰਜਾਬ ਤੋਂ ਜਾ ਕੇ ਕੁਰਸੀਆਂ ਦੀ ਖਾਤਰ ਤੁਹਾਨੂੰ ਜਾ ਕੇ ਸਾਨੂੰ ਅੱਤਵਾਦੀ ਦੱਸਦੇ ਨੇ ਤੇ ਪੰਜਾਬ ਵਿੱਚ ਆ ਕੇ ਕੇਂਦਰ ਨੂੰ ਮਤਰੇਈ ਮਾਂ ਦੱਸਦੇ ਨੇ, ਇਹਨਾਂ ਲੋਕਾਂ ਤੋਂ ਸੁਚੇਤ ਰਿਹਾ ਜਾਏ। ਤੀਸਰਾ, ਬੰਦੀ ਸਿੰਘਾਂ ਨੂੰ ਲੈ ਕੇ ਬਾਦਲਕਿਆਂ ਦਾ ਡਰਾਮਾ ਜਿਹੜਾ 12 ਤਰੀਕ ਨੂੰ ਕੀਤਾ ਜਾਣਾ ਹੈ, ਚੋਲੇ ਵੀ ਕਾਲੇ, ਝੰਡੇ ਵੀ ਕਾਲੇ, ਕੰਮ ਵੀ ਕਾਲੇ ਤੇ ਮੂੰਹ ਵੀ ਕਾਲੇ, ਇਹਨਾਂ ਲੋਕਾਂ ਤੋਂ ਸੁਚੇਤ ਰਿਓ ਜੇ। ਇਹੀ ਬਾਦਲ ਕੋੜਮਾ ਕਦੇ ਸਰਕਾਰ ਦੇ ਵਿੱਚ ਸੀ, ਇਹੀ ਲੋਕ ਕਹਿੰਦੇ ਸਨ ਇਹ ਅੱਤਵਾਦੀ ਨੇ, ਇਹ ਸਿੱਖ ਨੌਜਵਾਨ, ਇਹ ਕਾਤਲ ਨੇ, ਇਹ ਕੌਮ ਦਾ ਪੰਥ ਦਾ ਕੀ ਸਵਾਰ ਸਕਣਗੇ। ਇਸ ਤਰ੍ਹਾਂ ਦੀਆਂ ਤੂਮਤਾਂ ਬਾਦਲਕਿਆਂ ਨੇ ਲਾਈਆਂ ਤੇ ਅੱਜ ਉਹ ਕਹਿੰਦੇ ਜੀ ਅਸੀਂ ਰੋਸ ਮਾਰਚ ਕੱਢਾਂਗੇ ਜੀ, ਅੱਜ ਉਹ ਕਰਾਂਗੇ। ਇਸ ਲਈ ਸਿੱਖ ਪੰਥ ਨੂੰ ਇੱਕ ਆਵਾਜ਼ ਕਿ ਬਾਦਲਕਿਆਂ ਵੱਲੋਂ ਬੰਦੀ ਸਿੰਘਾਂ ਤੇ ਹੋਣ ਵਾਲੇ ਡਰਾਮੇ ਤੋਂ ਸੁਚੇਤ ਰਿਓ। ਕੇਂਦਰ ਸਰਕਾਰ ਫਰਾਕ ਦਿਲੀ ਵਿਖਾ ਕੇ ਇਹਨਾਂ ਨੌਜਵਾਨਾਂ ਨੂੰ ਰਿਹਾ ਕਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਲਈ ਇੱਕ CBI ਜਾਂਚ ਕਰਾਵੇ, ਮੁਕੱਦਮਾ ਕਰੇ, ਕਿਉਂਕਿ ਪੰਜਾਬ ਵਾਲੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਇਹ ਤੇ ਉਹ ਕਬਰ ਖੋਦ ਰਹੇ ਨੇ 328 ਸਰੂਪਾਂ ਤੇ, ਜਿਸ ਕਬਰ ਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਡਿੱਗਣਗੀਆਂ ਔਰ ਉਹਨਾਂ ਕੋ ਕਾਨੂੰਨ ਤੋਂ ਸਿਵਾਏ ਹੋਰ ਕੋਈ ਚਾਰਾ ਨਹੀਂ ਹੋਵੇਗਾ। ਤੇ ਕਾਨੂੰਨ ਵਾਲੇ ਹੱਥ ਅੱਜ ਦਾ ਪੁਲਿਸ ਪ੍ਰਸ਼ਾਸਨ ਤੇ ਸਰਕਾਰਾਂ ਵੱਢ ਕੇ ਜਾਣਗੀਆਂ। ਇਹ ਸਾਡੀਆਂ ਪੀੜ੍ਹੀਆਂ ਨੇ ਦਿਨ ਵੇਖਣੇ ਨੇ। ਉਹਦੇ ਸਦੀਵੀ ਹੱਲ ਲਈ ਦਰਬਾਰ ਸਾਹਿਬ ਇਹਨਾਂ ਤੋਂ ਛਡਾ ਲਓ, ਬਚ ਜਾਵਾਂਗੇ। ਜੇ ਨਹੀਂ ਛੁੱਟਿਆ ਤੇ ਫਿਰ ਸਮਝ ਲਓ ਜਿਵੇਂ ਨਨਕਾਣੇ ਨੂੰ ਤਰਸਦੇ ਆ, ਇੱਕ ਦਿਨ ਪੰਜਾਬ ਨੂੰ ਵੀ ਤਰਸਿਆ ਕਰਾਂਗੇ।
ਵਡਾਲਾ ਸਾਹਿਬ, ਆਮ ਆਦਮੀ ਪਾਰਟੀ ਕਹਿੰਦੀ ਸੀ ਜਦੋਂ ਚੋਣਾਂ ਤੋਂ ਪਹਿਲਾਂ ਸਰਕਾਰ ਬਣਨੀ ਸੀ, ਉਦੋਂ ਕਹਿੰਦੇ ਸੀ ਕਿ 328 ਪਾਵਨ ਸਰੂਪਾਂ ਦਾ ਵੀ ਹਿਸਾਬ ਦਿੱਤਾ ਜਾਵੇਗਾ, ਬੇਅਦਬੀ ਮਾਮਲਿਆਂ ਦਾ ਵੀ ਹਿਸਾਬ ਦਿੱਤਾ ਜਾਵੇਗਾ ਜੀ।
ਇਹ ਕਹਿ ਰਹੇ ਸੀਗੇ ਨਾ, ਅੱਜ ਭਗਵੰਤ ਮਾਨ ਨੂੰ ਪੁੱਛੋ, ਜਿਹਦੇ ਘਰ ਬਹਿ ਕੇ ਅਸੀਂ 6 ਦਿਨ ਉੱਥੇ ਕੀਰਤਨ ਹੀ ਕੀਤਾ, ਕੋਈ ਮੁਰਦਾਬਾਦ ਜਿੰਦਾਬਾਦ ਨਹੀਂ ਕੀਤਾ। ਉਸੇ ਹੀ ਭਗਵੰਤ ਮਾਨ ਦੀ ਸਰਕਾਰ ਨੇ ਸਾਨੂੰ ਡੰਡਾ ਤੰਤਰ ਦੇ ਜ਼ੋਰ ਨਾਲ ਰਾਤ ਨੂੰ ਅਗਵਾ ਕੀਤਾ, ਇਹ ਗ੍ਰਿਫਤਾਰ ਨਹੀਂ ਕੀਤਾ, ਬਿਨਾਂ ਨੋਟਿਸ ਦਿੱਤੇ ਚੁੱਕਿਆ ਹੈ ਔਰ ਬਿਨਾਂ ਦੱਸੇ ਲੈ ਕੇ ਗਏ ਕਿ ਕਿੱਥੇ ਲੈ ਕੇ ਚੱਲੇ। ਰਾਤ 2 ਵਜੇ ਫਤਿਹਗੜ੍ਹ ਸਾਹਿਬ ਛੱਡੇ, 1:45 ਵਜੇ। ਔਰ ਸਾਡੀਆਂ ਸ੍ਰੀ ਸਾਹਿਬਾਂ, ਸਾਡੇ 9 ਇਹਨਾਂ ਬਜ਼ੁਰਗਾਂ ਦੀਆਂ ਦਸਤਾਰਾਂ, ਕਿਉਂਕਿ ਆਰਾਮ ਕਰ ਰਹੇ ਸੀ ਸਿੰਘ, ਆ ਵੱਡੀਆਂ ਸ੍ਰੀ ਸਾਹਿਬਾਂ ਸਿਰਹਾਣੇ ਸੀ, ਨਿੱਕੀਆਂ ਗਲ 'ਚ ਸੀਗੀਆਂ, ਇਹ ਜੁੱਤੀਆਂ ਸਮੇਤ ਉੱਤੇ ਚੜ੍ਹੇ ਆ। ਇਹਨਾਂ ਨੇ ਗੁਰਬਾਣੀ ਦੀਆਂ ਪੋਥੀਆਂ ਤੱਕ ਦਾ ਖਿਆਲ ਨਹੀਂ ਕੀਤਾ। ਇਹ ਮਾਨ ਸਰਕਾਰ ਨੇ ਵੀ ਕਲੰਕ ਖੱਟਿਆ, ਟੋਕਰਾ ਸੁਆਹ ਦਾ ਸਿਰ 'ਚ ਪਵਾਇਆ ਤੇ ਸਾਨੂੰ ਮਾਨ ਸਰਕਾਰ ਤੋਂ ਕੋਈ ਭਰੋਸਾ ਨਹੀਂ। ਇਸ ਲਈ ਅਸੀਂ ਅਮਿਤ ਸ਼ਾਹ ਕੇਂਦਰ ਸਰਕਾਰ ਨੂੰ ਕਹਿ ਰਹੇ ਹਾਂ, ਤੇ ਜੇ ਕੇਂਦਰ ਸਰਕਾਰ ਨੇ ਵੀ ਸਾਡੀ ਆਵਾਜ਼ ਨਹੀਂ ਸੁਣਨੀ ਤੇ ਫਿਰ ਸਾਨੂੰ ਦੱਸ ਜ਼ਰੂਰ ਦੇਣ, ਅਸੀਂ ਕਾਬਲ ਕੰਧਾਰ ਨੂੰ ਜਾਈਏ ਕਿ ਪਾਕਿਸਤਾਨ ਤੋਂ ਜਾ ਕੇ ਇਨਸਾਫ ਮੰਗੀਏ।
ਅੱਜ ਦਾ ਜਿਹੜਾ ਮਾਰਚ ਹੈ, ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ ਤੇ ਅੰਮ੍ਰਿਤਸਰ ਪ੍ਰਸ਼ਾਸਨ ਦਾ ਇਹਦੇ ਵਿੱਚ ਕਿੰਨਾ ਕੁ ਸਹਿਯੋਗ ਹੈ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਿਸ ਤਰ੍ਹਾਂ ਦਾ ਵਤੀਰਾ ਕਰ ਰਿਹਾ?
ਅੱਜ ਦਾ ਮਾਰਚ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੋਂ ਅਰਦਾਸ ਕਰਕੇ ਚੱਲੇ ਆ। ਘਿਓ ਮੰਡੀ, ਸ਼ੇਰਾਂ ਵਾਲਾ ਗੇਟ, ਹਾਲ ਬਾਜ਼ਾਰ, ਕੋਤਵਾਲੀ ਹੁੰਦਾ ਹੋਇਆ ਇਹ ਪੰਥਕ ਹੋਕੇ ਵਾਲੀ ਥਾਂ, ਵਿਰਾਸਤੀ ਗਲੀ, ਧਰਮ ਸਿੰਘ ਮਾਰਕੀਟ 'ਚ ਜਾ ਕੇ ਇਹਨੇ ਸੰਪੰਨ ਹੋਣਾ।